ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਸੱਤੇ ਬਾਈ ਟੌਪ ਕਲਾਸ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕਮਲਪ੍ਰੀਤ ਵੀਰੇ, ਪਿੰਡ ਸੈਣਾ ਬਾਈ, ਜ਼ਿਲ੍ਹਾ ਬਰਨਾਲਾ ਬਾਈ ਜੀ, ਤਪਾ ਬਾਈ ਜੀ।
ਹੂੰ ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਇਧਰਲੀ ਸਾਈਡ ਭਦੌੜ ਰਹਿ ਜਾਂਦਾ ਜੀ, ਇਧਰੋਂ ਪੱਖੋਂ ਕੈਂਚੀ ਬਾਈ ਜੀ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਚਾਰ ਬਾਹਠ ਬਾਈ, ਪਚਾਸੀ ਚਾਰ ਅੱਸੀ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਦਾ ਨੋਟ ਕਰ ਲਓ। ਬਾਈ ਸੱਤ ਵੈੜਾਂ ਨੇ, ਸੱਤਾਂ ਚੋਂ ਮੰਨ ਕੇ ਚੱਲ ਇੱਕ ਦੋ ਦੰਦ ਹੈਗੀ,
ਹਾਂਜੀ ਹਾਂਜੀ, ਸੱਤ ਬੱਚੇ, ਇੱਕ ਦੋ ਦੰਦ ਜੀ, ਬਾਕੀ ਸਾਰੀਆਂ ਖੀਰੀਆਂ ਜੀ।
ਬਾਕੀ ਸੀ ਸਾਰੀਆਂ ਠੀਕ ਨੇ।
ਹਾਂਜੀ, ਚਾਰ ਚਾਰ ਹੀ ਥਣ ਬਾਈ।
ਠੀਕ ਹੈ, ਚਾਰ ਚਾਰ ਥਣ ਹੈ। ਓਕੇ, ਇਧਰੋਂ ਹੀ ਸ਼ੁਰੂ ਕਰ ਲੈਂਦੇ।
ਹਾਂਜੀ,
ਕਿੰਨੀ ਕੁ ਉਮਰ ਆ ਬੱਚੀ ਦੀ ਪਹਿਲੇ ਨੰਬਰ ਵਾਲੀ?
ਇਹ ਪਹਿਲੇ ਨੰਬਰ ਵਾਲੀ ਪੰਦਰਾਂ ਮਹੀਨੇ ਦੀ ਬੱਚੀ ਹੈ ਬਾਈ ਜੀ, ਮੂੰਹੋਂ ਖੀਰੀ ਹੈ ਬਾਈ।
ਠੀਕ ਆ, ਆਹ ਹੈਗੀ ਆ ਨਾ।
ਹਾਂਜੀ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ, ਝੋਲੀ ਥਣ ਚਾਰ ਹੀ ਹੈ ਬਾਈ ਜੀ।
ਤੇ ਝੋਲੀ ਕਿਵੇਂ? ਚਾਰ ਥਣ ਦਾ ਬਾਈ। ਠੀਕ,
ਬੱਚੀ ਬੁੱਚੀ ਕਿਸੇ ਬੱਚੀ ਦੇ ਵੀ ਹੈ ਨਹੀਂ ਬਾਈ।
ਮਾੜੀ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਜਿਹੜੀ ਦੋ ਦੰਦ ਆ ਬਾਈ ਆਪ ਹੀ ਦੱਸ ਦੀ ਹੈਗਾ ਕਿਹੜੀ ਆ।
ਹਾਂਜੀ ਹਾਂਜੀ ਬਾਈ,
ਹਾਂ, ਬਿਊਟੀ ਚੈੱਕ ਕਰੋ ਬਾਈ, ਬਿਊਟੀ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਚੰਗਾ, ਸੀਮਨ ਦੇ ਤਕਰੀਬਨ ਬਿਲਕੁਲ ਕਾਬਲ ਆ ਨਾ।
ਬਿਲਕੁਲ ਕਾਬਲੀ ਹੈ ਬਾਈ।
ਹਾਂ, ਕੱਦ ਦੇਖੋ ਯਾਰ ਬੱਚੀ ਦਾ ਕਿੱਡਾ ਕਿ ਨਹੀਂ, ਛੋਟੀ ਨਾ ਮੰਨਿਓ ਕੋਈ, ਫੁੱਲ ਕੱਦ ਆ, ਜਮਾਂ ਸੀਮਨ ਦੇ ਕਾਬਲ ਆ।
ਹਾਂਜੀ ਹਾਂਜੀ,
ਚਾਰ ਥਣ ਹੋਣਗੇ। ਫੇਸ ਦੀ ਬਿਊਟੀ ਦੇਖੋ ਬਾਈ, ਗੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਬਾਈ ਜੀ ਇਹਦਾ ਬੱਤੀ ਹਜ਼ਾਰ ਰੁਪਈਆ ਬਾਈ ਜੀ, ਵਿੱਚੋਂ ਮਾਨਤਾਨ ਕਰ ਦਾਂਗੇ ਬਾਈ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, ਬੱਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਹੋ ਜੂਗਾ ਬਾਈ। ਜੇ ਇਕੱਠੀਆਂ ਖਰੀਦੋਗੇ ਤਾਂ ਉਹ ਜਿਹਾ ਮਾਨਤਾਨ ਹੋ ਜੂ ਹਨਾ ਬਾਈ।
ਹਾਂਜੀ ਬਾਈ ਜੀ,
ਠੀਕ ਆ ਬਾਈ, ਦੋ ਨੰਬਰ ਤੇ ਬੱਚੀ ਹੈਗੀ, ਇਹਦੀ ਉਮਰ ਕਿੰਨੀ ਆ ਐਸਟੀਮੇਟ ਜਾਂ?
ਇਹ ਵੀ ਚੌਦਾਂ ਮਹੀਨੇ ਦਾ ਬੱਚਾ ਹੀ ਹੈ ਬਾਈ ਜੀ।
ਚੌਦਾਂ ਕੁ ਮਹੀਨੇ ਦਾ ਬੱਚਾ, ਮੂੰਹੋਂ ਠੀਕ ਹੈ।
ਹਾਂ, ਮੂੰਹੋਂ ਖੀਰੀ ਹੈ ਬਾਈ ਇਹ ਵੀ। ਹਾਂਜੀ,
ਠੀਕ ਆ, ਫੜ ਲਿਆ ਬਾਹਰ ਨੂੰ। ਚਾਰ ਥਣ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ ਬਾਈ।
ਚਾਰ ਹੀ ਥਣ ਬਾਈ ਜੀ ਇਹਦੇ।
ਬਹੁਤ ਚੰਗੇ ਬੱਚੇ ਆ ਕਰਮ ਵਾਲੀਆਂ, ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ ਆ। ਬਾਕੀ ਤੋਰਾ ਤੇ ਪੁੜਾ ਪੜਾ ਦੇਖੋ ਕਰਮ ਵਾਲੀਆਂ, ਕਿਆ ਬਾਤ ਆ ਬਾਈ, ਪੁੜਾ ਪੜਾ ਬਹੁਤ ਚੰਗਾ ਹਨਾ।
ਹਾਂਜੀ,
ਹੂੰ ਝੋਲੀ ਵੀ ਇੱਕ ਨੰਬਰਾਂ ਦੇ ਰਖਾਈ ਦੇ ਝੋਲੀ ਇਹਦੀ।
ਠੰਨੀ ਆ ਲੈ ਲੈ,
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਿਊਟੀ ਇੱਕ ਨੰਬਰ, ਬਿਊਟੀ ਕਨੀ ਕੋਈ ਘਾਟ ਨਹੀਂ। ਛੋਟਾ ਜਿਹਾ ਫੇਸ ਆ ਕਰਮ ਵਾਲੀ ਦਾ, ਬਾਕੀ ਕੱਦ ਪ੍ਰਿੰਟ ਇੱਕ ਨੰਬਰ ਆ। ਸੀਮਣ ਦੇ ਤਕਰੀਬਨ ਦੋ ਦਿਖਾਈਆਂ, ਦੋਨੇ ਸੀਮਣ ਦੇ ਬਿਲਕੁਲ ਕਾਬਲ ਨੇ। ਅੱਗੇ ਆ ਗਈ ਵੀਰੇ ਤਿੰਨ ਨੰਬਰ ਤੇ, ਝੋਲੀ ਦਿਖਾ ਦੇ ਪਹਿਲਾਂ। ਚਾਰ ਥਣ, ਹੂੰ ਓਕੇ, ਖੋਲ ਦੇ।
ਚਾਰ ਹੀ ਥਣ ਬਾਈ ਜੀ, ਮੂੰਹੋਂ ਇਹ ਵੀ ਖੀਰੀ ਆ ਬਾਈ ਜੀ।
ਦੰਦੋਂ ਇਹ ਵੀ ਖੀਰੀ ਆ, ਠੀਕ ਹੈ। ਬਰੀਡ ਫੁੱਲ ਆ ਬਾਈ, ਫੇਸ ਫੂਸ ਦਿਖਾਵਾਂਗੇ ਕਰਮ ਵਾਲੀ ਦਾ। ਫੇਸ ਦੀ ਬਿਊਟੀ ਦੇਖੋ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਬਾਹਲੇ ਚੰਗੇ ਆ ਕਰਮ ਵਾਲੀਆਂ ਦੇ ਕਿ ਨਹੀਂ ਬਾਈ।
ਹਾਂਜੀ ਬਾਈ,
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਕਿਆ ਬਾਤ।
ਬੜਾ ਚੰਗਾ ਬੱਚਾ ਹੈ ਨਾ।
ਹਾਂਜੀ ਬਾਈ ਜੀ, ਫੇਸਬੁੱਕ ਕੁਆਲਿਟੀ ਕੁਆਲਿਟੀ ਬਹੁਤ ਆ ਬੱਚੇ ਦੀ, ਬੋਦੀ ਵਾਲਾ ਬੱਚਾ ਜੀ।
ਹੂੰ, ਬਰੀਕੀ ਜਿਹੀ ਬਹੁਤ ਆ। ਫੇਸ ਦੀ ਬਿਊਟੀ ਲੈ, ਨਾਸਾਂ ਗੁਲਾਬੀ, ਫੁੱਲ ਬਰੀਡ ਹੈ।
ਹਾਂ, ਥਣ ਥਣ ਵੀ ਗੁਲਾਬੀ ਲੱਗਿਆ ਬਾਈ ਜੀ।
ਠੀਕ ਹੈ ਬਾਈ, ਇਹਦਾ ਮੁੱਲ ਜਾਇਜ਼
ਇਹਦਾ ਮੁੱਲ ਅਠਾਈ ਹਜ਼ਾਰ ਰੁਪਈਆ ਬਾਈ ਜੀ।
ਅਠਾਈ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਬਾਈ ਜੀ।
ਓਕੇ ਬਾਈ, ਅਠਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾਂ ਜਾਇਜ਼ ਮੁੱਲ ਰੱਖਿਆ, ਬਾਹਲੇ ਬਾਈ ਨੇ ਮੁੱਲ ਨਹੀਂ ਰੱਖੇ। ਅੱਗੇ ਚਾਰ ਨੰਬਰ ਦੀ,
ਇਹ ਬਾਈ ਜੀ ਦੋ ਦੰਦ ਆ।
ਇਹ ਦੋ ਦੰਦ ਬਾਈ।
ਹਾਂ, ਦੋ ਦੇ ਵਾਰ ਚੱਕਦੀ ਆ, ਆਪਾਂ ਦੋ ਦੰਦ ਕਹਿ ਕੇ ਦਵਾਂਗੇ ਬੱਚੀ।
ਠੀਕ ਹੈ ਬਾਈ, ਬਿਊਟੀ ਚੈੱਕ ਕਰ ਲਓ, ਫੇਸ ਫੂਸ ਬੜਾ ਚੰਗਾ, ਕੱਦ ਪ੍ਰਿੰਟ ਇੱਕ ਨੰਬਰ ਆ, ਝੋਲੀ ਝੋਲੀ ਇੱਕ ਨੰਬਰ ਆ ਹਨਾ ਬਾਈ।
ਹਾਂ, ਦੋ ਦੰਦ ਆ ਬਾਈ। ਹਾਂਜੀ ਹਾਂ, ਹਾਂ ਤੁਹਾਨੂੰ ਇਹ ਵੀ ਬਹੁਤ ਚੰਗਾ ਲੱਗਿਆ ਬੱਚੀ ਨੂੰ।
ਕਿਆ ਬਾਤ ਆ, ਬੱਚੀਆਂ ਬਾਈ ਕੋਲੇ ਸਾਰੀਆਂ ਟੌਪ ਕਲਾਸ ਨੇ ਬਾਈ, ਪ੍ਰਿੰਟ ਪ੍ਰਿੰਟ ਬੜੇ ਚੰਗੇ ਆ। ਖੜਨੀ ਖੁੜਨੀ ਬੱਚੀ ਚੈੱਕ ਕਰੋ।
ਹਾਂਜੀ,
ਇਹਦਾ ਮੁੱਲ ਜਾਇਜ਼ ਆ ਫਿਰ
ਇਹਦਾ ਮੁੱਲ ਛੱਬੀ ਹਜ਼ਾਰ ਰੁਪਈਆ ਬਾਈ ਜੀ।
ਛੱਬੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ, ਛੱਬੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਚਾਰ ਦਿਖਾਈਆਂ ਨੇ, ਚਾਰ ਹੀ ਸੀਮਨ ਦੇ ਬਿਲਕੁਲ ਕਾਬਲ ਆ, ਵੱਡੇ ਫੁੱਲ ਕੱਦ ਨੇ, ਛੋਟੀਆਂ ਨਾ ਮੰਨਿਓ। ਅੱਗੇ ਆ ਗਈ ਪੰਜ ਨੰਬਰ।
ਇਹ ਵੀ ਖੀਰੀ ਆ ਬਾਈ ਦੰਦੋ।
ਓਕੇ ਠੀਕ ਆ, ਕੱਦ ਚੰਗਾ, ਟੀਕੇ ਦੇ ਵੀ ਤਕਰੀਬਨ ਕਾਬਲ ਆ।
ਹਾਂਜੀ, ਪਹਿਲੀ।
ਜਰਸੀ 'ਚ ਆ ਗਈ ਹੈ ਨਾ, ਜਰਸੀ 'ਚ ਆ ਗਈ ਬਾਈ, ਕਿਆ ਪਤਾ ਕਾਫੀ ਕਲਰ ਜਰਸੀ।
ਹਾਂ, ਇਹ ਜਰਸੀ ਚ ਬਾਈ। ਇਹ ਨਾ ਬਾਹਰ ਵੀ ਖੁੱਲੀ ਫਿਰਦੀ ਸੀ ਬਾਈ ਯਾਰ, ਲਿਆਰੇ ਦੀ ਮਾੜੀ ਔਲ ਮੰਨਦੀ ਆ।
ਠੀਕ ਆ ਬਾਈ। ਹੂੰ, ਤਲਿਆਰੇ ਦੀ ਥੋੜੀ ਜਿਹੀ ਹਲਕਤ ਜੀ ਮੰਨਦੀ ਆ।
ਹਾਂ ਆ ਵਧੀਆ।
ਬਿਊਟੀ ਦੇਖੋ, ਬਿਊਟੀ ਇੱਕ ਨੰਬਰ, ਕੱਦ ਫੁੱਲ, ਪਲੀ ਵੀ ਫੁੱਲ, ਪੂਰੀ ਜਾਨ ਵਾਲੀ ਬੱਚੀ ਆ। ਤੇ ਥਣ ਇਹਦੇ ਵੀ ਚਾਰ ਹੀ ਹਨ।
ਚਾਰ ਹੀ ਹੈ ਬਾਈ ਜੀ, ਚਾਰ।
ਠੀਕ ਆ ਬਾਈ,
ਬੱਚੀ ਤਾਂ ਕਿਸੇ ਬੱਚੀ ਦੇ ਵੀ ਹੈ ਨਹੀਂ।
ਓਕੇ ਬਾਈ। ਤੇ ਇਹਦਾ ਮੁੱਲ ਜਾਇਜ਼ ਆ ਬਾਈ
ਇਹਦਾ ਮੁੱਲ ਵੀਹ ਹਜ਼ਾਰ ਰੁਪਈਆ ਬਾਈ ਜੀ।
ਵੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਬਾਈ ਜੀ ਮੁੱਲ।
ਓਕੇ ਬਾਈ, ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜੂਗਾ।
ਹਾਂਜੀ,
ਅੱਗੇ ਆ ਗਈ ਛੇ ਨੰਬਰ, ਜਰਸੀ ਹੈ ਵੀ ਹੈ ਨਾ, ਜਰਸੀ ਟੌਪ ਕਲਾਸ, ਕਲਰ ਬੜਾ ਚੰਗਾ ਹੈ ਨਾ, ਲਾਲ ਕਲਰ ਦੀ ਮੰਗ ਬਹੁਤ ਹੈ, ਇਹ ਕਲਰ ਬਹੁਤ ਘੱਟ ਮਿਲਦਾ ਬਾਈ।
ਜਰਸੀ ਆ ਗਈ ਬਾਈ। ਹਾਂਜੀ ਹਾਂਜੀ ਹਾਂਜੀ।
ਬਾਕੀ ਬਿਊਟੀ ਦਿਖਾਉਂਦੇ ਆ, ਬਿਊਟੀ ਦੇਖੋ ਲੈ, ਫੇਸ ਬੋਦੀ ਬਾਦੀ ਪੂਰੀ ਚੰਗੀ ਆ, ਕਿਆ ਬਾਤ ਆ। ਕਿੰਨਾ ਕੁ ਰਿਕਾਰਡ ਆ ਵੈਸੇ ਇਹਨਾਂ ਦੀ ਮਾਮਾ ਦਾ ਬਾਈ?
ਇਹਨਾਂ ਦਾ ਮਾਵਾ ਦਾ ਬਾਈ ਤੀਹ ਪਲੱਸ ਦਾ ਰਿਕਾਰਡ ਦਿੱਤਾ ਆਪਾਂ ਨੂੰ ਇਹਨਾਂ ਤੋਂ ਲਈਆਂ ਬਾਈਆਂ ਤੋਂ।
ਓਕੇ ਬਾਈ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਜਰਸੀ ਦਾ ਬਾਈ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਇਹਦਾ ਮੁੱਲ ਬਾਈ ਹਜ਼ਾਰ ਰੁਪਈਆ ਬਾਈ ਜੀ। ਹਾਂਜੀ, ਮਾਨਤਾਨ ਕਰ ਦਾਂਗੇ ਬਾਈ ਜੀ ਵਿੱਚ।
ਓਕੇ ਬਾਈ, ਮੁੱਲ ਜਾਇਜ਼ ਰੱਖਿਆ ਬਾਈ ਨੇ ਬਾਈ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂਜੀ
ਬੱਚਾ ਦੇਖੋ, ਕੁਆਲਿਟੀ ਦੇਖੋ, ਬੋਦੀ ਬਾਦੀ ਦੇਖੋ, ਪੂਰੀ ਚੰਗੀ ਹੈ, ਕਿਆ ਬਾਤ ਆ, ਫੁੱਲ ਬਰੀਡ ਬੱਚਾ ਹੈ ਨਾ।
ਹਾਂਜੀ ਬਾਈ,
ਹੂੰ, ਅੱਗੇ ਲਾਸਟ ਤੇ ਆ ਗਈ। ਇਹਦੀ ਉਮਰ ਕਿੰਨੀ ਕੁ ਆ?
ਇਹ ਬਾਰਾਂ ਮਹੀਨੇ ਦਾ ਬੱਚਾ ਹੀ ਹੈ ਬਾਈ ਜੀ।
ਠੀਕ ਹੈ ਜੀ, ਬਾਰਾਂ ਕੁ ਮਹੀਨਿਆਂ ਦੀ ਉਮਰ।
ਹਾਂਜੀ, ਇੱਕ ਸਾਲ ਦਾ। ਹਾਂ, ਮੂੰਹੋਂ ਖੀਰੀ ਹੈ ਬਾਈ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ, ਬੋਦੀ ਬਾਦੀ ਬੜੀ ਚੰਗੀ ਆ। ਦੰਦੋਂ ਇਹ ਵੀ ਖੀਰੀ ਆ, ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ, ਬਾਕੀ ਗੋਲ ਗੋਲ ਪਈ ਆ ਹਨਾ, ਪਲੀ ਵੀ ਵਧੀਆ ਕਰਮ ਵਾਲੀ।
ਖੀਰੀ ਜੀ ਕਰਨੀ। ਹਾਂਜੀ ਹਾਂ, ਬੜਾ ਵਾਲਾ ਬੱਚੇ ਪਾਲਿਆ, ਫੀਡ ਫੂਡ ਤੇ ਬਾਹਲਾ ਪਾਲਿਆ ਬੱਚਾ ਜੀ।
ਮੈਂ ਕਹਿੰਦਾ ਗੋਲੇ ਵਰਗੀ ਪਈ ਆ ਕਰਮ ਵਾਲੀ।
ਹਾਂ
ਝੋਲੀ ਦੇਖੋ ਲੈ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿਚਲੇ ਥਣ, ਬਿਊਟੀਫੁੱਲ ਆ।
ਹਾਂ,
ਇਹਦਾ ਮੁੱਲ ਜਾਇਜ਼
ਇਹਦਾ ਮੁੱਲ ਵੀ ਵੀਹ ਹਜ਼ਾਰ ਰੁਪਈਆ ਬਾਈ ਜੀ।
ਵੀਹ ਹਜ਼ਾਰ ਰੁਪਈਆ, ਮਾਨਤਾਨ ਹੋ ਜੂ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, ਵੀਹ ਹਜ਼ਾਰ ਰੁਪਈਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਜੇ ਸਾਰੀਆਂ ਇਕੱਠੀਆਂ ਖਰੀਦੇ ਕੋਈ ਭਰਾ, ਵਧੀਆ ਮਾਨਤਾਨ ਹੋ ਜੂ।
ਦੋ ਸੌ ਕਿਲੋਮੀਟਰ ਬਾਈ ਫ੍ਰੀ ਪਹੁੰਚ ਕਰ ਦਾਂਗੇ ਆਪਾਂ।
ਦੋ ਸੌ ਕਿਲੋਮੀਟਰ ਤੱਕ ਦਾ ਬਾਈ ਕਹਿੰਦਾ ਕਿਰਾਇਆ ਜਿਹੜਾ ਬਿਲਕੁਲ ਫ੍ਰੀ ਆ ਜੇ ਇਕੱਠੀਆਂ ਖਰੀਦੋਗੇ, ਠੀਕ ਹੈ ਕਿ ਨਹੀਂ?
ਹਾਂਜੀ,
ਵੈਸੇ ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ। ਵੱਛੀਆਂ ਚੰਗੀਆਂ ਵੱਡੇ ਕੱਦ ਦਾ, ਛੋਟੀਆਂ ਨਾ ਮੰਨਿਓ। ਜਿਹੜੀ ਦੋ ਦੰਦ ਸੀ ਬਾਈ ਨੇ ਦੱਸਤੀ, ਬਾਕੀ ਬਾਈ ਕਹਿੰਦਾ ਗਾਰੰਟੀ ਆ ਘਰ ਤੱਕ ਦੀ, ਜਿਵੇਂ ਮਰਜ਼ੀ ਦੰਦ ਪੱਟ ਕੇ ਚੈੱਕ ਕਰ ਲਿਓ, ਹਨੇ ਬਾਈ? ਠੀਕ ਠੀਕ ਆ ਬਾਈ।
ਅੰਦਰੋਂ ਵੀ ਆਪਣੀ ਗਾਰੰਟੀ ਹੋਊ ਬਾਈ ਜੀ। ਹਾਂਜੀ।
ਤੇ ਕਿਸੇ ਵੀ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰਿਓ। ਧੰਨਵਾਦ।